ਪੈਂਹਠ ਚੌਂਹਠ ਦੁਨੀਆ ਪੈਂਹਠ ਚੌਂਹਠ।
ਹਾਂਜੀ, ਹਾਂ
ਇੱਕ ਤਾਂ ਇਹ ਪਹਿਲਾਂ ਜਦੋਂ ਪੈਂਹਠ ਚੌਂਹਠ ਨੂੰ ਕਹਿੰਦੇ ਨਾ, ਇੱਕ ਵਾਰੀ ਤਾਂ ਐਂ ਗਾਲ ਜੀ ਆਉਂਦੀ ਹੈ, ਦੁਨੀਆ ਪੈਂਹਠ ਚੌਂਹਠ।
ਹਾਂ ਹਾਂ। ਨਹੀਂ, ਗਾਲੀ ਇੱਕ ਦੋ ਵਾਰ ਨਾ ਆਉਣੀ, ਇਹਨੂੰ ਦਸ ਕੁ ਵਾਰੀ ਰਿਪੀਟ ਕਰੋ, ਆ ਜਾਣੀ।
<laughs> ਆਈ ਤੁਹਾਨੂੰ?
ਸੱਚੀ ਸਕੂਲ 'ਚ ਨਹੀਂ ਕਹਿੰਦੇ ਹੁੰਦੇ ਸੀ ਬੱਚੇ, ਉਹਨੇ ਕਹਿਣਾ ਚੱਲ ਪੈਂਹਠ ਚੌਂਹਠ ਕਹਿ, ਹੁਣ ਪੈਂਹਠ ਚੌਂਹਠ ਪੈਂਹਠ ਚੌਂਹਠ, ਜਦੋਂ ਦਸਵੀਂ ਕੁ ਵਾਰੀ ਆਉਣਾ ਉਹ ਥਥਲਾਉਣ ਲੱਗ ਪੈਂਦਾ ਸੀ।
ਹਾਂ,
ਫਿਰ ਉਹ ਕੱਚਾ ਪੱਪੜ ਪੱਕਾ, ਉਹ ਇੱਦਾਂ ਦੀਆਂ ਛੋਟੀਆਂ ਛੋਟੀਆਂ ਖੇਲਾਂ ਹੁੰਦੀਆਂ ਸੀ।
ਉਹੀ ਹੋ ਜਾਂਦਾ ਹੈ। ਹਾਂ ਹਾਂ।
ਬਸ ਇਹ ਚੀਜ਼ ਨੂੰ ਮੈਂ ਆਪਣੀ ਗੱਲ ਵੀ ਰੱਖ ਦਿੱਤੀ ਗਾਣੇ 'ਚ ਤੇ ਲੋਕਾਂ ਦਾ ਐਂਟਰਟੇਨ ਵੀ ਹੋ ਗਿਆ।
ਹੂੰ ਹੂੰ ਹੂੰ
ਹੁਣ ਜਿਹੜਾ ਪੈਂਹਠ ਚ ਪੈਂਹਠ ਚੌਂਹਠ ਸਮਝੂਗਾ ਤੇ ਉਹ ਉਹਦੇ ਲਈ ਪੈਂਹਠ ਚੌਂਹਠ ਆ, ਜਿਹਨੂੰ ਭੈਣ ਲੱਗੂ ਇੱਥੇ ਟੂੰ ਲਾ ਦੇ ਮਾੜੀ ਜਿਹੀ, ਤੇ ਉਹਦਾ ਬੰਦੇ ਦਾ ਕਿਰਦਾਰ ਆ ਬਾਈ, ਉਹਦਾ ਕੋਈ ਮਤਲਬ ਆ ਗਾਣੇ ਦਾ, ਇਹ ਨਹੀਂ ਵੀ ਬਿਨਾਂ ਮਤਲਬ ਤੋਂ।
ਹੂੰ <laughs>
ਪੈਂਹਠ ਚੌਂਹਠ ਦਾ ਮਤਲਬ ਆ ਪੈਂਹਠ ਚੌਂਹਠ ਪੁੱਠੀ ਗਿਣਤੀ ਆ।
ਹੂੰ ਹੂੰ ਹੂੰ
ਇਹਦਾ ਮੀਨ ਇਹ ਆ ਪੈਂਹਠ ਚੌਂਹਠ, ਇਹ ਦੁਨੀਆ ਆ ਪੈਂਹਠ ਚੌਂਹਠ ਪੈਂਹਠ ਚੌਂਹਠ, ਤੇ ਦੁਨੀਆ ਪੁੱਠੀ ਆ, ਇਹਦਾ ਇਹ ਜਵਾਬ ਆ।
ਹੂੰ ਹੂੰ ਓਕੇ।
ਮੈਂ ਕਦੀ ਵੀ ਤੱਥ ਤੋਂ ਬਗੈਰ ਕੋਈ ਮੀਨਿੰਗ ਵੀ ਇਹ ਆ।
ਅਸਲ ਦੇ ਵਿੱਚ ਇਹਦਾ ਮੀਨਿੰਗ ਸਮਝਿਆ ਜਾਵੇ ਵੀ ਇਹਦਾ ਅਰਥ ਇਹ ਹੈ ਵੀ ਪੈਂਹਠ ਚੌਂਹਠ ਦੁਨੀਆ ਇਹ ਟੇਢੀ ਤੇ ਪੁੱਠੀ ਹੈ।
ਹਾਂ ਆਹ ਪੁੱਠੀ ਆ, ਹਾਂ, ਇਹਦਾ ਇਹ ਮਤਲਬ ਆ।
ਹੂੰ, ਇਹ ਮਤਲਬ ਨਿਕਲਦਾ।
ਹੁਣ ਕਈ ਬੰਦੇ ਉੱਧਰ ਨੂੰ ਲੈ ਜਾਂਦੇ ਆ, ਉਹ ਜਿੱਦਾਂ ਸਾਡੀ ਜਿੱਥੇ ਕਿ ਸਾਡੀ ਸੋਚ ਦੀ ਗ੍ਰਾਫ ਘੁੰਮਦਾ ਆ, ਅਸੀਂ ਉਹ ਚੀਜ਼ ਨੂੰ ਉੱਧਰ ਨੂੰ ਲੈ ਜਾਂਦੇ ਆ।
ਹੂੰ ਹੂੰ ਅੱਛਾ, ਲੋਕ ਤਾਂ ਇਹ ਵੀ ਕਹਿਣਗੇ ਯਾਰ ਤੁਸੀਂ ਦੁਨੀਆ ਨੂੰ ਹੀ ਇਹ ਗਾਲਾਂ ਕੱਢਣ ਲੱਗ ਗਏ, ਐਵੇਂ ਐਵੇਂ ਵੀ ਕਹਿੰਦੇ ਹੋਣਗੇ।
ਕਈ ਜਣ ਦੁਨੀਆ 'ਚ ਇੱਦਾਂ ਆ ਨਾ, ਮੇਰੀ ਗੱਲ ਸੁਣੋ, ਇਹ ਬਹੁਤ ਸੋਹਣਾ ਤੁਸੀਂ ਕੁਐਸਚਨ ਕੀਤਾ ਮੈਨੂੰ ਕਿ ਦੁਨੀਆ ਨੂੰ ਗਾਲਾਂ ਕੱਢਣ ਲੱਗ ਪਿਆ, ਹੈ ਨਾ।
ਹੂੰ ਹੂੰ ਹੂੰ
ਦੁਨੀਆ 'ਚ ਸਾਰੇ ਆਉਂਦੇ ਆ, ਦੁਨੀਆ 'ਚ ਮੈਂ ਵੀ ਆਉਂਦਾ ਆ, ਮੇਰੇ ਘਰ ਦੇ ਵੀ ਆਉਂਦੇ ਆ, ਬੇਗਾਨੇ ਵੀ ਫੇਰ ਆਉਂਦੇ ਆ, ਸਾਰੇ ਹੀ ਆਉਂਦੇ ਆ, ਸਾਰੇ ਆਉਂਦੇ ਆ ਨਾ।
ਹੂੰ ਹੂੰ ਬਿਲਕੁਲ, ਸਾਰੇ ਆ ਗਏ। ਹੂੰ
ਤੇ ਇਹਦਾ ਇਹ ਮਤਲਬ ਨਹੀਂ ਆ ਵੀ ਜਿਹੜਾ ਬੰਦਾ ਜਿੱਦਾਂ ਦਾ, ਹੁਣ ਚੋਰ ਨੂੰ ਆਪਣਾ ਪਾਲਾ ਹੁੰਦਾ।
ਹੂੰ
ਹੁਣ ਦੇਖੋ, ਚੋਰ ਨੇ ਚੋਰੀ ਕੀਤੀ ਆ, ਸਾਹਮਣੇ ਪੁਲਿਸ ਵਾਲਿਆਂ ਦੀ ਗੱਡੀ ਆ ਗਈ, ਚੋਰ ਨੇ ਉੱਦਾਂ ਹੀ ਉੱਠ ਕੇ ਭੱਜ ਜਾਣਾ, ਚਾਹੇ ਚੋ ਪੁਲਿਸ ਉੱਤੋਂ ਪੁਲਿਸ ਵਾਲੇ ਉੱਤੋਂ ਐਡਰੈਸ ਪੁੱਛਣ ਆਏ ਹੋਣ, ਉਹਨੂੰ ਚੋਰ ਨੂੰ ਆਪਣਾ ਪਾਲਾ।
ਹੂੰ ਬਿਲਕੁਲ। ਹਾਂ। ਹੂੰ ਹੂੰ
ਜਿੱਦਾਂ ਦੀ ਥਿੰਕਿੰਗ ਆ, ਉਹ ਸਾਨੂੰ ਲੱਗਦਾ ਵੀ ਅਸੀਂ ਇੱਦਾਂ ਦਾ ਕੰਮ ਕੀਤਾ ਆ, ਉਹ ਸਾਨੂੰ ਲੱਗਣਾ ਵੀ ਇਹ ਸਾਨੂੰ ਕਹਿ ਰਿਹਾ।
ਕੀਤਾ। ਬਿਲਕੁਲ।
ਫੇਰ ਜਿਹਨੇ ਇੱਦਾਂ ਦਾ ਕੰਮ ਨਹੀਂ ਕੀਤਾ, ਉਹਨੇ ਆਪਣੇ ਆਪ ਨੂੰ ਫੇਰ ਵਿੱਚੋਂ ਕੱਢ ਲੈਣਾ, ਕਹਿਣਾ ਇਹ ਤਾਂ ਦੁਨੀਆ ਨੂੰ ਕਹਿ ਰਿਹਾ।
ਹੂੰ <laughs>
ਉਹਨੇ ਆ ਜਿਹੜਾ ਸਹੀ ਬੰਦਾ, ਉਹਨੇ ਆਪਣੇ ਆਪ ਨੂੰ ਕੱਢ ਕੇ ਬਾਕੀਆਂ ਨੂੰ ਟਾਰਗੇਟ ਕਰਨਾ ਵੀ ਮੈਂ ਸਹੀ ਆ।
ਬਿਲਕੁਲ।
ਜਿਹੜਾ ਬੰਦਾ ਦਿਲੋਂ ਇੱਦਾਂ ਦਾ ਆ, ਹਰੇਕ ਬੰਦਾ ਜਿਹਦੇ ਲਈ ਵੀ ਬਣਾਇਆ, ਆਡੀਅੰਸ 'ਚ ਵੀ ਇਹ ਹੀ ਚੀਜ਼ ਸੋਚੂਗੇ ਤੇ ਹਨਾ।
ਹੂੰ ਹੂੰ ਬਿਲਕੁਲ।
ਤੁਹਾਨੂੰ ਮੈਂ ਦੱਸਿਆ।
ਅੱਛਾ ਬਈ, ਇੱਕ ਇਹ ਵੀ ਬੜਾ ਸਵਾਲ ਹੈਗਾ ਕਿ ਗੋਪੀ ਲੌਂਗੀਆ ਨੇ ਬੜਾ ਠੇਕਾ ਲੈਤਾ ਹੋਇਆ ਪੰਜਾਬ ਦਾ ਕਿ ਗੋਪੀ ਲੌਂਗੀਆ ਹੀ ਸੁਧਾਰੇ, ਪੰਜਾਬ ਬਾਰੇ ਗਾਵੇ, ਭਾਵੇਂ ਨਸ਼ਾ ਹੈ ਪੰਜਾਬ 'ਚ, ਭਾਵੇਂ ਪ੍ਰਵਾਸ ਹੈ ਪੰਜਾਬ 'ਚ, ਭਾਵੇਂ ਪੰਜਾਬ ਦੀ ਜਵਾਨੀ ਬਾਹਰ ਜਾ ਕੇ ਬੈਠੀ ਹੋਈ ਹੈ, ਵਾਰਨਿੰਗ ਟੂ ਪੰਜਾਬ।
ਹੂੰ ਹਾਂ, ਬਿਲਕੁਲ। ਹੂੰ ਹਾਂਜੀ, ਹਾਂ, ਹਾਂਜੀ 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 ਹਾਂਜੀ। ਨਹੀਂ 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 ਨਹੀਂ, ਮੈਂ ਬਿਲਕੁਲ ਠੇਕਿਆ, ਮੈਂ ਠੇਕਾ ਹੀ ਲਿਆ ਆ, ਮੈਂ ਠੇਕਾ ਹੀ ਲਿਆ ਆ ਇਸ ਚੀਜ਼ ਦਾ।
ਇਹ ਠੇਕਾ ਲੈਤਾ ਹੋਇਆ ਗੋਪੀ ਲੌਂਗੀਆ ਨੇ? ਹੂੰ ਹੂੰ
ਮੇਰੀ ਇੱਦਾਂ ਮੇਰਾ ਪੰਜਾਬ ਆ, ਹੈ ਨਾ, ਮੈਂ ਪੰਜਾਬ 'ਚ ਰਹਿੰਦਾ, ਜਿੱਥੇ ਆਪਾਂ ਜੇ ਜਿਸ ਆਪਾਂ ਘਰ 'ਚ ਰਹਿੰਦੇ ਹੁੰਦੇ ਹਾਂ, ਆਪਾਂ ਘਰ ਦੀ ਆਪਣੇ ਦੀ ਵਫਾ ਕਰਦੇ ਹੁੰਦੇ ਹਾਂ ਨਾ।
ਹੂੰ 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 ਬਿਲਕੁਲ।
ਤੇ ਜਿੱਥੇ ਆਪਾਂ ਜੇ ਆਪਾਂ ਪੰਜਾਬ 'ਚ ਰਹਿੰਦੇ ਹਾਂ, ਆਪਾਂ ਪੰਜਾਬ ਲਈ ਵਫਾ ਕਰਾਂਗੇ।
ਹੂੰ
ਮੈਂ ਸੋਚਦਾ ਵੀ ਮੈਂ ਵਫਾ ਕਰਦਾ, ਠੀਕ ਆ, ਤੇ ਅਗਲਾ ਕੀ ਮੈਨੂੰ ਕ੍ਰੈਡਿਟ ਦਿੰਦਾ ਮੈਨੂੰ ਨਹੀਂ ਇਹਦਾ ਪਤਾ ਵੀ ਅਗਲਾ ਕੀ ਸੋਚਦਾ ਆ, ਹੈ ਨਾ।
ਹੂੰ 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 ਹੂੰ
ਇੱਥੇ ਵੱਡੇ ਵੱਡੇ ਸਾਡੇ ਭਗਤ ਸਿੰਘ ਹੋਇਆ, ਹੈ ਨਾ।
ਹੂੰ।